ਸੰਨ 47 ਦਾ ਦੁੱਖ ਨਾ ਭੁੱਲਿਆ, ਦੇਖੋ ਰਾਜਨੀਤੀ ਜ਼ਹਿਰ ਉਗਲੇ। ਪਹਿਲਾਂ ਆਲੇ ਫੱਟ ਅੱਲੇ ਨਾ ਹੋਏ, ਲੱਗਦਾ ਫੇਰ ਲੋਕ ਬਾਰਡਰੋਂ ਪਾਰ ਨੇ ਉੱਜੜੇ। ਕਿਤੇ ਕਬੂਲ ਨਾ ਹੁੰਦੀ ਲੋਕਾਂ ਦੀ ਅਰਜ਼ੋਈ, ਕਿਤੇ ਕਬੂਲ ਨਾ ਹੁੰਦੀ ਲੋਕਾਂ ਦੀ ਅਰਜ਼ੋਈ। ਚਿੱਟਾ ਰੰਗ ਲਾਲ ਰੰਗ ਤੋਂ ਭੈੜਾ, ਮਾੜੀ ਤਾਂ ਬਸ ਲੋਕਾਂ ਨਾਲ ਹੋਈ। ਚਿੱਟਾ ਰੰਗ ਲਾਲ ਰੰਗ ਤੋਂ ਭੈੜਾ, ਮਾੜੀ ਤਾਂ ਬਸ ਲੋਕਾਂ ਨਾਲ ਹੋਈ। ਆਪਣਾ ਮਤਲਬ ਸਿੱਧਾ ਰੱਖਦੇ, ਪਾ ਕੇ ਪਾੜ ਲੋਕਾਂ ਵਿੱਚ ਪਾਰ ਜਾਂਦੇ। ਆਪਣਾ ਮਤਲਬ ਸਿੱਧਾ ਰੱਖਦੇ, ਪਾ ਕੇ ਪਾੜ ਲੋਕਾਂ ਵਿੱਚ ਪਾਰ ਜਾਂਦੇ। ਧਰਮਾਂ ਦੇ ਨਾਮ ਤੇ ਉੱਗਦੀ ਨਫ਼ਰਤ, ਤਾਂ ਹੀ ਵੱਧ ਲੋਕਾਂ ਵਿੱਚ ਤਕਰਾਰ ਜਾਂਦੇ। ਧਰਮਾਂ ਦੇ ਨਾਮ ਤੇ ਉੱਗਦੀ ਨਫ਼ਰਤ, ਤਾਂ ਹੀ ਵੱਧ ਲੋਕਾਂ ਵਿੱਚ ਤਕਰਾਰ ਜਾਂਦੇ। ਚੜ੍ਹਦਾ ਤੇ ਲਹਿੰਦਾ ਦੋ ਭਾਈ ਨੇ, ਲੱਗੇ ਗਲ ਤਾਂ ਵੱਧ ਪਿਆਰ ਜਾਂਦੇ। ਚੜ੍ਹਦਾ ਤੇ ਲਹਿੰਦਾ ਦੋ ਭਾਈ ਨੇ, ਲੱਗੇ ਗਲ ਤਾਂ ਵੱਧ ਪਿਆਰ ਜਾਂਦੇ। ਦੋ ਦਿਲ ਇੱਕ ਧੜਕਣ ਨਾ ਬਣ ਜੇ, ਦੋ ਦਿਲ ਇੱਕ ਧੜਕਣ ਨਾ ਬਣ ਜੇ, ਸਿਆਸੀ ਕੁਹਾੜੀ ਮਾਰ ਨੇ ਜਾਂਦੇ। ਕੀਤੇ ਇੱਕ ਦੂਜੇ ਤੇ ਅਹਿਸਾਨ ਬੜੇ ਨੇ, ਹੱਥ ਐਵੇਂ ਨਾ ਕਾਫਰਾਂ ਦੇ ਤੁਲ ਜਿਓ। ਕੀਤੇ ਇੱਕ ਦੂਜੇ ਤੇ ਅਹਿਸਾਨ ਬੜੇ ਨੇ, ਹੱਥ ਐਵੇਂ ਨਾ ਕਾਫਰਾਂ ਦੇ ਤੁਲ ਜਿਓ। ਫਲੱਡ ਆਏ ਤਾਂ ਗੇਟ ਖੋਲ੍ਹੇ ਸੀ, ਕੀਤਾ ਕਿਤੇ ਅਹਿਸਾਨ ਨਾ ਭੁੱਲ ਜਿਓ। ਫਲੱਡ ਆਏ ਤਾਂ ਗੇਟ ਖੋਲ੍ਹੇ ਸੀ, ਕੀਤਾ ਕਿਤੇ ਅਹਿਸਾਨ ਨਾ ਭੁੱਲ ਜਿਓ, ਕੀਤਾ ਕਿਤੇ ਅਹਿਸਾਨ ਨਾ ਭੁੱਲ ਜਿਓ।